ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਹੋ ਤੁਸੀਂ? ਹਾਂਜੀ, ਸਾਰੇ ਤੁਸੀਂ ਵਧੀਆ ਹੋਵੋਗੇ। ਕਮਲਜੋਤ, ਕੀ ਕਰਦਾ ਪਿਆ? ਕਮਲਜੋਤ, ਤੂੰ ਪਿਆਜ਼ ਚੱਕਿਆ? ਚਲੋ, ਅੱਜ ਦੇ ਆਪਾਂ ਬਲੌਗ ਦੇ ਵਿੱਚ ਸਾਰਿਆਂ ਨੂੰ ਦੱਸਦੇ ਆ ਕਿ ਪਿਆਜ਼ ਤੋਂ ਮੱਛਰ ਕਿੱਦਾਂ ਭੱਜਦੇ ਆ। ਠੀਕ ਆ, ਛੂ ਮੰਤਰ ਹੁੰਦੇ ਆ। ਦਿਖਾਈਏ ਫਿਰ ਆਪਾਂ ਸਾਰਿਆਂ ਨੂੰ ਅੱਜ ਵੀਡੀਓ ਦੇ ਵਿੱਚ। ਚਲੋ ਆ ਜਾਓ। ਆਪਾਂ ਹੁਣ ਇੱਕ ਪਿਆਜ਼ ਲੈ ਲਿਆ ਆ। ਆਪਾਂ ਇਹ ਪਿਆਜ਼ ਨੂੰ ਕੱਟ ਕਰਦੇ ਆ, ਤੁਹਾਨੂੰ ਦਿਖਾਲਦੇ ਆ ਇਹ ਤੋਂ ਆਪਾਂ ਮੱਛਰ ਕਿੱਦਾਂ ਭਜਾ ਸਕਦੇ ਆ। ਆਪਾਂ ਹੁਣ ਇੱਕ ਪਿਆਜ਼ ਲੈ ਲਿਆ, ਇਹਨੂੰ ਆਪਾਂ ਛਿੱਲ ਲਵਾਂਗੇ।
ਤੈਨੂੰ ਆਂਦਾ ਵੀ ਹੈਗਾ?
ਹਾਂ, ਆਂਦਾ, ਅੱਛੇ ਸੇ ਆਂਦਾ ਆ। ਆਪਾਂ ਦੱਸਾਂਗੇ ਸਾਰਿਆਂ ਨੂੰ। ਆ ਇੱਕ ਆਪਾਂ ਪਿਆਜ਼ ਲੈ ਲਿਆ ਆ, ਇਹਨੂੰ ਆਪਾਂ ਹੁਣ ਸੈਂਟਰ ਚੋਂ ਕੱਟ ਕਰਾਂਗੇ। ਤੇ ਇਹਨੂੰ ਕੱਟਣ ਤੋਂ ਬਾਅਦ ਇਹਦੇ ਵਿੱਚੋਂ ਆਪਾਂ ਕੱਟ ਲਵਾਂਗੇ। ਇਹਨੂੰ ਇੱਦਾਂ ਬਣਾ ਲਾਂਗੇ ਜਿੱਦਾਂ ਇੱਕ ਦੀਵਾ ਹੁੰਦਾ ਆ। ਇੱਧਰੋਂ ਵੀ ਆਪਾਂ ਕੱਟ ਲਵਾਂਗੇ। ਤੇ ਆਹ ਆਪਾਂ ਦੀਵੇ ਵਾਂਗੂ ਬਣਾ ਲਿਆ, ਇਹਦੀ ਆਹ ਸਾਈਜ਼ ਬਣ ਜਾਣਾ।
ਚੱਕਾ।
ਆ ਦੇਖੋ, ਇੱਕ ਲੇਅਰ ਆਪਾਂ ਹੋਰ ਕੱਟ ਦੇਵਾਂਗੇ। ਠੀਕ ਆ, ਇਹ ਬਣ ਗਿਆ ਦੀਵੇ ਦੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ। ਤੇਲ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਰੂੰ ਦੀ ਬੱਤੀ ਵੱਟੀ ਹੋਈ ਰੱਖ ਲਵਾਂਗੇ ਗਾਇਸ। ਮੇਰੇ ਕੋਲ ਹੁਣ ਡੱਬੀ ਮਾਚਿਸ ਦੀ ਹੈ ਨਹੀਂ ਗੀ, ਇੱਦਾਂ ਕਰਦੇ ਹਾਂ ਆਪਾਂ, ਜਿਹਦੇ ਕੋਲ ਡੱਬੀ ਨਹੀਂ ਹੋ ਸਕਦੀ ਮਾਚਿਸ ਦੀ, ਗੈਸ ਲਾ ਕੇ ਗੈਸ 'ਤੇ ਵੀ ਆਪਾਂ ਇਹਨੂੰ ਜਗਾ ਸਕਦੇ ਹਾਂ। ਆਪਾਂ ਹੁਣ ਇਹ ਦੀਵਾ ਜਗਾ ਲਿਆ। ਇਹ ਆਪਾਂ ਆਪਣੇ ਘਰੇ ਯੂਜ਼ ਕਰਦੇ ਹਾਂ। ਇਹ ਮੱਛਰ ਤੋਂ ਮੱਛਰ ਭੱਜਦਾ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ ਇਹਦੇ ਨਾਲ।
ਮੱਛਰ, ਮੱਖੀ, ਕੋਈ ਵੀ ਹੋਰ ਤਰ੍ਹਾਂ ਦੇ ਕੀੜੇ ਮਕੌੜੇ ਨਹੀਂ ਆਉਂਦੇ। ਜੇ ਤੁਸੀਂ ਸਾਡੀ ਇੱਦਾਂ ਦੀਆਂ ਹੋਰ ਵੀ ਵੀਡੀਓ ਦੇਖਣੀਆਂ ਤਾਂ Karan Kamal vlog, Karan Kamal ਬਾਈ ਵਲੋਗ ਤੁਸੀਂ ਪਿਆਜ ਤੋਂ ਸਾਡੇ ਪਿਆਜ।